ਇਹ ਜਾਲ ਅੱਜ ਇੱਕ ਐਨੀਮਲ ਨੂੰ ਫੜਨ ਲਈ ਲਿਆਂਦਾ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਮੈਂ ਆਈ ਹੋਈ ਸੀਗੀ Bulhowal, ਜੋ ਮੇਰੀਆਂ ਕਲਾਸਾਂ ਚੱਲਦੀਆਂ ਪਈਆਂ ਗੱਡੀ ਦੀਆਂ। ਤੇ ਜਦੋਂ ਮੈਂ ਗੱਡੀ ਦੀ ਕਲਾਸ ਲਾ ਕੇ ਵਾਪਸ ਆਈ ਤਾਂ ਦੇਖਿਆ ਕਿ ਸਾਡੀ ਕਾਰ ਦੇ ਨੇੜੇ ਦੇ ਕੁਛ ਲੰਘਿਆ, ਤੇ ਜਦੋਂ ਅਸੀਂ ਨੀਚੇ ਉਤਰ ਕੇ ਦੇਖਿਆ ਤਾਂ ਇੱਕ ਸਾਂਬਰ ਸੀਗਾ। ਤੇ ਮੈਂ ਭਾਜੀ ਨੂੰ ਬੋਲਿਆ ਕਿ ਭਾਜੀ, ਹਿਰਨ ਆ ਵੀ ਸ਼ਾਇਦ ਬਾਹਰ ਆ ਗਿਆ। ਜਦੋਂ ਅਸੀਂ ਬਾਹਰ ਨਿਕਲ ਕੇ ਦੇਖਿਆ, ਉਹ ਸਾਂਬਰ ਸੀਗਾ। ਤੇ ਉੱਥੇ ਬਹੁਤ ਜ਼ਿਆਦਾ ਜੋ ਦੇਖਦੇ ਦੇਖਦੇ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀਗਾ ਲੋਕਾਂ ਦਾ, ਤੇ ਲੋਕੀ ਜੋ ਫੋਟੋਆਂ ਕਰਾਉਣ ਲਈ ਉਹਦੇ ਨੇੜੇ ਨੇੜੇ ਆਈ ਜਾਂਦੇ ਸੀਗੇ। ਤੇ ਮੈਂ ਸਭ ਤੋਂ ਪਹਿਲਾਂ ਕੀ ਕੀਤਾ, ਆਪਣੇ ਨੈੱਟ ਤੋਂ ਜੋ ਲੱਭਿਆ ਗੂਗਲ ਤੇ ਨੰਬਰ, ਤੇ ਜੋ ਹੁੰਦੇ ਆ ਫੋਰੈਸਟ ਡਿਪਾਰਟਮੈਂਟ ਵਾਲੇ, ਉਹਨਾਂ ਨੂੰ ਕੀਤੀ ਕਾਲ। ਤੇ ਉਹਨਾਂ ਨੇ ਦਿੱਤਾ ਹੁਸ਼ਿਆਰਪੁਰ ਦੇ ਜੋ ਜਨੌੜੀ ਦੇ ਸਾਈਡ ਹੀ ਕੋਈ ਸ- ਜੋ ਜੰਗਾਲ ਮਹਿਕਮਾ ਜੋ ਰਹਿੰਦਾ ਹੈ, ਉਹਨਾਂ ਦਾ ਨੰਬਰ। ਤੇ ਉਹਨਾਂ ਨੂੰ ਮੈਂ ਕੀਤੀ ਕਾਲ ਕਿ ਸਰ, Bulhowal ਦੇ ਕੋਲ ਨਾ ਇੱਕ ਜੋ ਸਾਂਬਰ ਆ ਗਿਆ, ਵੀ ਥੋੜ੍ਹਾ ਵੱਡਾ ਆ ਤੇ ਥੋੜ੍ਹਾ ਬਹੁਤ ਜ਼ਿਆਦਾ ਜਿੱਦਾਂ ਡਰਿਆ ਹੋਇਆ, ਵੀ ਉਹ ਸੜਕ ਤੇ ਇੱਧਰ ਉੱਧਰ ਦੌੜਦਾ ਪਿਆ, ਤੇ ਉਹ ਵੀ ਕਿਸੇ ਦਾ ਐਕਸੀਡੈਂਟ ਵਗੈਰਾ ਨਾ ਹੋ ਜਾਵੇ, ਤੇ ਤੁਸੀਂ ਮੈਂ ਕਿਹਾ ਜਲਦੀ ਤੋਂ ਜਲਦੀ ਹੈ ਨਾ ਪਹੁੰਚਣ ਦੀ ਕੋਸ਼ਿਸ਼ ਕਰੋ। ਤੇ ਉਹਨਾਂ ਨੇ ਬੋਲਿਆ ਕਿ ਅਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਆ ਗਏ ਆ, ਵੀ ਤੁਸੀਂ ਧਿਆਨ ਰੱਖੋ ਥੋੜ੍ਹਾ। ਤੇ ਉਸ ਤੋਂ ਪਹਿਲਾਂ ਤੁਸੀਂ ਦੇਖੋ, ਅੱਧ- ਇੱਕ ਅੰਕਲ ਤੇ ਆਂਟੀ ਆਏ ਸੀਗੇ, ਸ਼ਾਇਦ ਕੋਈ ਬਾਬੇ ਹੋਣੇ ਆ, ਤੇ ਇਹ ਉਹਨੂੰ ਗਾਂ ਹੀ ਸਮਝਣ ਲੱਗ ਗਏ। ਇਹਨਾਂ ਨੂੰ ਇੰਨਾ ਬੋਲਿਆ ਕਿ ਉਹਦੇ ਨੇੜੇ ਨਾ ਜਾਓ, ਹਨਾ। ਉਹ ਥੋੜ੍ਹਾ ਜਿਹਾ ਮਸੀਂ ਸ਼ਾਂਤ ਹੋਇਆ ਹੈ ਵੀ ਉਹਨੂੰ ਬੈਠਣ ਤੋਂ, ਇਹ ਉਹਨੂੰ ਗੁੜ ਦੇਣ ਚਲ ਗਏ। ਹੱਦ ਆ, ਮੈਂ ਕਿਹਾ ਇੱਦਾਂ ਇੱਦਾਂ ਦੇ ਲੋਕ ਵੀ ਹੈਗੇ ਆ, ਕਿੱਦਾਂ ਦੇ ਲੋਕ ਆ ਦੱਸ। ਉਹ ਕਿਤੇ ਕੋਈ ਗਾਂ ਥੋੜ੍ਹੀ ਨਾ, ਹਨਾ। ਉਹ ਮਸੀਂ ਕਿਤੇ ਜਾ ਕੇ ਬੈਠਿਆ ਸੀਗਾ, ਸ਼ਾਂਤ ਹੋਇਆ ਸੀਗਾ। ਸਾਨੂੰ ਇੱਦਾਂ ਸੀਗਾ ਕਿ ਰੋਡ ਚੱਲਦਾ ਪਿਆ, ਹਨਾ, ਜੇ ਇਹ ਦੌੜਿਆ ਤਾਂ ਕਿਸੇ ਨਾ ਕਿਸੇ ਦੇ ਵਿੱਚ ਇਹਨੇ ਜ਼ਰੂਰ ਵੱਜਣਾ ਆ। ਤੇ ਉਹਨਾਂ ਦੀ ਵੇਟ ਕਰਦੇ ਕਰਦੇ ਥੋੜ੍ਹੇ ਉੱਥੇ ਲੋਕਾਂ ਨੂੰ ਸਮਝਾਇਆ ਵੀ ਉਹਦੇ ਨੇੜੇ ਨਾ ਜਾਓ। ਲੋਕੀ ਫੋਟੋਆਂ ਕਲਿੱਕ ਕਰਨ ਜਾਈ ਜਾਂਦੇ ਸੀਗੇ ਉਹਦੇ ਨੇੜੇ। ਤੇ ਫਿਰ ਥੋੜ੍ਹੀ ਦੇਰ ਬਾਅਦ ਜੋ ਉਹਨਾਂ ਦੀ ਟੀਮ ਆ ਗਏ ਸੀਗੇ, ਮੈਮ ਆਏ ਸੀਗੇ ਪਹਿਲਾਂ, ਤੇ ਨਾਲ ਨਾਲ ਹੀ ਉਹਨਾਂ ਦੀ ਜੋ ਬਾਕੀ ਟੀਮ ਦੇ ਮੈਂਬਰ ਸੀਗੇ ਉਹ ਵੀ ਆ ਗਏ ਸੀਗੇ, ਉਹ ਆਪਣੇ ਨਾਲ ਜੋ ਜਾਲ ਲੈ ਕੇ ਆਏ ਸੀਗੇ ਉਹਨੂੰ ਫੜਨ ਦੇ ਲਈ। ਤੇ ਚਾਰੇ ਪਾਸੇ ਜੋ ਉਹਦੇ ਜਾਲ ਲਾ ਦਿੱਤਾ ਗਿਆ ਸੀ ਨਾ, ਵੀ ਜਿੱਧਰ ਨੂੰ ਦੌੜਿਆ ਹਨਾ, ਜਾਲ ਉਹਦੇ ਉੱਤੇ ਸਿੱਟ ਦਿੱਤਾ ਜਾਊਗਾ, ਵੀ ਉਹਨੂੰ ਫੜ ਲੈਣਗੇ ਫਿਰ। ਤੇ ਇੱਕ ਲੋਕੀ ਇੱਦਾਂ ਦੇ ਸੀਗੇ, ਨਿਆਣੇ ਬੱਚੇ, ਉਹਨਾਂ ਨੂੰ ਇੰਨਾ ਸਮਝਾਇਆ ਕਿ ਉਸ ਤੋਂ ਥੋੜ੍ਹਾ ਦੂਰ ਰਵੋ, ਹਨਾ, ਉਹ ਡਰਦਾ ਪਿਆ, ਡਰਨ ਦੇ ਕਾਰਨ ਉਹ ਦੌੜੂਗਾ ਕਿਸੇ ਨਾ ਕਿਸੇ ਪਾਸੇ ਨੂੰ, ਹਨਾ, ਵੀ ਕਿਸੇ ਦੇ ਉੱਪਰ ਨਾ ਚੜ੍ਹ ਜਾਵੇ, ਕੋਈ ਸੱਟ ਫੇਟ ਨਾ ਲੱਗ ਜਾਵੇ ਨਾ। ਲੋਕੀ ਮੈਂ ਦੇਖਿਆ ਬਿਲਕੁਲ ਨਹੀਂ ਮੰਨਦੇ ਹੈਗੇ। ਲੋਕੀ ਕਹਿੰਦੇ ਲੈ ਅਸੀਂ ਤਾਂ ਗਾਈਆਂ ਫੜੀਆਂ, ਅਸੀਂ ਤਾਂ ਬੈੜੇ ਫੜੇ। ਮੈਂ ਕਿਹਾ ਉਹ ਫੜੇ ਤਾਂ ਉਹ ਘਰੇਲੂ ਹੁੰਦੇ ਆ, ਉਹ ਪਾਲਤੂ ਹੁੰਦੇ ਆ, ਪਾਲਤੂ ਥੋੜ੍ਹੇ ਨੇ, ਤਾਂ ਜੰਗਲੀ ਆ। ਇਹਨੇ ਤਾਂ ਮੂਹਰੇ 'ਚ ਮਾੜਾ ਜਿਹਾ ਸਿੰਗ ਲੱਗ ਗਿਆ ਤੇ ਇਹਨੇ ਆਰ ਪਾਰ ਕਰ ਦੇਣਾ। ਪਰ ਲੋਕੀ ਮੈਂ ਦੇਖਿਆ ਬਿਲਕੁਲ ਲੋਕੀ ਜਿੱਦਾਂ ਅਨਪੜ੍ਹ ਨਹੀਂ ਹੁੰਦੇ, ਮੈਂ ਕਹਿੰਦੀ ਲੋਕੀ ਇੱਦਾਂ ਸਮਝਦੇ ਨਹੀਂ ਹੁੰਦੇ ਬਿਲਕੁਲ ਵੀ। ਅੱਜ ਮੈਂ ਇੱਦਾਂ ਦੇ ਲੋਕ ਵੀ ਦੇਖੇ ਇੱਥੇ। ਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਨਾ ਜੋ ਉਹਦੇ ਉੱਤੇ ਜਾਲ ਜੋ ਸਿੱਟਣ ਦੀ ਕੋਸ਼ਿਸ਼ ਕੀਤੀ, ਤੇ ਜਾਲ ਉਹਦੇ ਉੱਤੇ ਸਿੱਟ ਦਿੱਤਾ ਗਿਆ ਸੀਗਾ, ਪਰ ਫਿਰ ਵੀ ਨਾ ਉਹ ਨਿਕਲ ਗਿਆ। ਤੇ ਜਿਸ ਪਾਸੇ ਲੋਕੀ ਜ਼ਿਆਦਾ ਖੜ੍ਹੇ ਸੀ ਨਾ, ਬੱਚੇ ਵੀ ਖੜ੍ਹੇ ਸੀ, ਉਸੇ ਪਾਸੇ ਨੂੰ ਦੌੜਿਆ। ਉਹਨਾਂ ਨੂੰ ਬਹੁਤ ਸਮਝਾਇਆ ਕਿ ਬੱਚੋ, ਇੱਥੋਂ ਸਾਈਡ ਹੋ ਜਾਓ, ਹਨਾ, ਜਾਨਵਰ ਆ, ਕਿਸੇ ਵੀ ਸਾਈਡ ਨੂੰ ਜਾ ਸਕਦਾ। ਤੇ ਜਦੋਂ ਉਹਨਾਂ ਨੇ ਜਾਲ ਸਿੱਟਿਆ ਹਨਾ, ਜਾਲ ਵੀ ਉਹਨੇ ਜਾਲ ਦੇ ਵਿੱਚ ਨਹੀਂ ਉਹ ਆਇਆ ਹੈਗਾ, ਵੀ ਉਹ ਥੋੜ੍ਹਾ ਜਿਹਾ ਨਾ ਉੱਥੋਂ ਮਤਲਬ ਕਿ ਜਾਲ ਥੋੜ੍ਹਾ ਪਿੱਛੇ ਰਹਿ ਗਿਆ ਸੀਗਾ, ਤੇ ਉੱਥੋਂ ਬਚ ਕੇ ਦੌੜ ਗਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਜੋ ਖੇਤਾਂ ਦੇ ਵਿੱਚ ਉਹਨੂੰ ਫੜ ਲਿਆ ਗਿਆ ਸੀਗਾ, ਤੇ ਉਹਨੂੰ ਫੜ ਕੇ ਜੋ ਟੀਮ ਲੈ ਗਈ ਸੀਗੀ ਆਪਣੇ ਨਾਲ, ਤੇ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ। ਪਰ ਮੈਂ ਦੇਖਿਆ ਲੋਕੀ ਬਿਲਕੁਲ ਨਹੀਂ ਸਮਝ।